ਅੱਜ ਪੁਲਿਸ ਸਟੇਸ਼ਨ ਬਾਗਾਪਰਾਣਾ ਡੀਐਸਪੀ ਬਾਗਾਪਰਾਣਾ ਬਲਵੀਰ ਸਿੰਘ ਸਿੱਧੂ ਥਾਣਾ ਮੁਖੀ ਬਾਗਾਪਰਾਣਾ ਜਸਵਰਿੰਦਰ ਸਿੰਘ ਸਿੱਧੂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਇਸ ਸਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਨੇ ਕੀ ਕਿਹਾ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਇਹ ਵੀ ਲੈ ਕੇ ਘਟਨਾ ਨੂੰ ਕੋਈ ਜਿਹੜਾ ਹੈਗਾ ਕੋਈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਕੀ ਮਾਮਲਾ ਜੀ ਸਾਡੇ ਮਾਨਯੋਗ ਬੀਜੀਪੀ ਸਾਫ ਬੋਰਵ ਯਾਦਵ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਪਰੋਤੀ ਦੀ ਕੋਈ ਵੀ ਥ੍ਰੈਟ ਕਾਲ ਆਉਂਦੀ ਹੈ ਤਾਂ ਬਹੁਤ ਸੀਰੀਅਸਲੀ ਲੈਂਦੇ ਨੇ ਉਸ ਗੱਲ ਨੂੰ ਇਸੇ ਕਰਕੇ ਜਦੋਂ ਇਸ ਮਾਮਲੇ ਬਾਰੇ ਵੀ ਸਾਨੂੰ ਪਤਾ ਲੱਗਿਆ ਅਸੀਂ ਬਹੁਤ ਸੀਰੀਅਸਲੀ ਲਿਆ ਤੇ ਕੁਝ ਘੰਟਿਆਂ ਚ ਇਹ ਸੋਲਵ ਵੀ ਕਰ ਦਿੱਤਾ ਇਹਦੇ ਚ ਬੇਸਿਕਲੀ ਗੱਲ ਇਹ ਸੀਗੀ ਕਿ ਰਾਜਵੀਰ ਨਾਂ ਦੀ ਇੱਕ ਲੇਡੀ ਜਿਹੜੀ ਕਿ ਕਮਿਆਣੀ ਦੀ ਰਹਿਣ ਵਾਲੀ ਆ ਉਹਦੇ ਹਸਬੰਡ ਦੀ ਡੈਥ ਹੋਈ ਆ ਉਹ ਆਪਣੀ ਬੇਟੀ ਕੋਲੇ ਉਹਦੇ ਬੇਟੀ ਦੇ ਘਰੇ ਰਹਿ ਰਹੀ ਸੀ ਮਾੜੀ ਮੁਸਫਾ ਦੇ ਵਿੱਚ ਪਰਸੋਂ ਉਹ ਪਰਸੋਂ ਉਹ ਨੀ ਪੀਰ ਨਿਗਾਹੇ ਗਈ ਸੀਗੀ ਮੱਥਾ ਟੇਕਣ ਦੇ ਵਾਸ ਉਸ ਤੋਂ ਬਾਅਦ ਉਹ ਆਪਣੇ ਆਪ ਹੀ ਚੜ ਕੇ ਗਈ ਸੀ ਜਦੋਂ ਕਿ ਇਹਨਾਂ ਨੂੰ ਦੱਸਿਆ ਗਿਆ ਸੀ ਪਰਿਵਾਰ ਨੂੰ ਇਹ ਦੱਸਿਆ ਗਿਆ ਸੀ ਕਿ ਕਾਰ ਤੇ ਮੈਨੂੰ 3-4 ਬੰਦੇ ਚੱਕ ਕੇ ਲੈ ਗਏ ਇਹੇ ਜੀ ਗੱਲ ਨਹੀਂ ਸੀ ਆਪਣੇ ਆਪ ਗਈ ਸੀ ਕੇਵਲ ਸਿੰਘ ਦੇ ਘਰੇ ਗਈ ਸੀ ਉੱਥੇ ਜਾ ਕੇ ਉਹਨੇ ਇਹ ਸ਼ੋਅ ਕੀਤਾ ਕਿ ਮੈਨੂੰ ਤਸ਼ੱਦਦ ਕਰ ਰਹੇ ਨੇ ਜੇ ਤੁਸੀਂ ਪੈਸੇ ਨਹੀਂ ਦਿਓਗੇ ਜੋ 30000 ਰੁਪਏ ਮੰਗ ਰਹੇ ਨੇ ਤਾਂ ਮੈਨੂੰ ਇਹ ਮਾਰ ਦੇਣਗੇ ਇਹਦੇ ਚ ਇਹ ਜਿਹੜੀ 92 ਵਾਲਾ ਨੰਬਰ ਵਾਲਾ ਪਾਕਿਸਤਾਨ ਦਾ ਇੱਕ ਨੰਬਰ ਹੈ ਉਹ ਤੋਂ ਕੋਲਾ ਆਈਆਂ ਸੀ ਪਹਿਲਾਂ ਤਾਂ ਆਏ ਨੂੰ ਮਤਲਬ ਇਹ ਰਾਜਵੀਰ ਕੌਰ ਨੂੰ ਆਈਆਂ ਫੇਰ ਇਹਨੂੰ ਕੋਲਾ ਉਹਨਾਂ ਨੂੰ ਆਈਆਂ ਤੇ ਉਹ 92 ਵਾਲਾ ਹਜੇ ਬੰਦਾ ਟਰੇਸ ਕਰਨਾ ਬਾਕੀ ਹੈ ਇਹਦੇ ਵਿੱਚ ਬਾਕੀ ਇਹਦੇ ਵਿੱਚ ਜਿਨੇ ਉਹ ਉਹਦੀ ਫੇਕ ਉਹ ਥਰੋਤੀ ਵਾਲੀ ਵਾਰਦਾਤ ਉਹਦੀਆਂ ਵੀਡੀਓਜ਼ ਵਾਲ ਖੁੱਲੇ ਦੀਆਂ ਆ ਉਹਨੂੰ ਇਹ ਦਿਖਾਇਆ ਜਾ ਰਿਹਾ ਸੀ ਤਸ਼ੱਦਦ ਹੋ ਰਿਹਾ ਉਹ ਵਾਲੀਆਂ ਵੀਡੀਓਜ਼ ਜਿਹਨੇ ਬਣਾਈਆਂ ਸੀ ਉਹ ਮੁੰਡਾ ਤੇ ਰਾਜਵੀਰ ਕੌਰ ਜਿਹਨੇ ਇਹ ਸਾਰਾ ਡਰਾਮਾ ਰਚਿਆ ਸੀ ਉਹ ਫੜ ਲਏ ਗਏ ਨੇ ਜਿਹੜਾ ਇੱਕ ਕਿਸੇ ਬੈਂਕ ਅਕਾਊਂਟ ਵੀ ਪਿਕਚਰ ਜਾਇਆ ਹੈਗਾ ਜਿਹੜਾ ਕਿ ਯੂਪੋ ਬੈਂਕ ਦਾ ਹੈਗਾ ਅੱਜ ਬੈਂਕਾਂ 'ਚ ਛੁੱਟੀ ਹੋਣ ਕਰਕੇ ਉਹ ਸਾਨੂੰ ਨਹੀਂ ਟ੍ਰੇਸ ਹੋ ਸਕਿਆ ਉਹ ਮੰਡੇ ਨੂੰ ਸਾਨੂੰ ਪਤਾ ਲੱਗ ਜੇਗਾ ਉਸ ਤੋਂ ਬੰਦਾ ਵੀ ਟ੍ਰੇਸ ਹੋ ਜਾਏਗਾ ਵੀ ਕਿਨੇ ਇਹ ਇਹ ਸਾਜਿਸ਼ ਦੇ ਪਿੱਛੇ ਹੋਰ ਕੌਣ ਹੈ ਸਰ ਤੁਹਾਡੇ ਕੋਲੇ ਇਹ ਮਾਮਲਾ ਕਿਸ ਤਰ੍ਹਾਂ ਹੈ ਸਾਡੇ ਕੋਲੇ ਜਸਲੀਨ ਕੌਰ ਨੇ ਅਪਰੋਚ ਕੀਤਾ ਉਹ ਕੱਲ ਰਾਤ ਸਾਡੇ ਕੋਲੇ ਐਸਐਚਓ ਸਾਹਿਬ ਨੂੰ ਮਿਲੀ ਉਹਨੇ ਦੱਸਿਆ ਵੀ ਐ ਕਰਕੇ ਮੈਨੂੰ 92 ਵਾਲਾ ਇੱਕ ਨੰਬਰ ਹੈਗਾ ਜੋ ਕਿ ਵਰਚੁਅਲ ਨੰਬਰ ਸੀਗਾ ਵਰਚੁਅਲ ਨੰਬਰ ਤੁਸੀਂ ਸਮਝਿਆ ਇੱਕ ਤਾਂ ਨੰਬਰ ਹੁੰਦਾ ਹੈ ਕਿ سیم ਵਾਲਾ ਨੰਬਰ ਉਹ سیم ਵਾਲਾ ਨੰਬਰ ਸੀ ਨਹੀਂ ਉਹ ਜਨਰੇਟਡ ਨੰਬਰ ਸੀਗਾ ਸੌਫਟਵੇਅਰ ਹੈਗੇ ਨੇ ਸੈਕਿੰਡ ਲਾਈਨ ਜਾਂ ਕੁਝ ਇਹ ਜੇ ਸੌਫਟਵੇਅਰ ਜਿਨ੍ਹਾਂ ਤੋਂ ਇਹੋ ਜਿਹੇ ਨੰਬਰ ਬਣ ਜਾਂਦੇ ਨੇ ਉਹ ਨੰਬਰ ਸੀਗਾ ਉਸ ਟਾਈਪ ਦੇ ਨੰਬਰ ਤੋਂ ਕਿਉਂਕਿ WhatsApp ਕਾਲ ਹੋਈ ਸੀ ਨਾਰਮਲ ਕਾਲ ਨਹੀਂ ਸੀਗੀ ਇਸ ਕਰਕੇ ਉਸ ਵਰਚੁਅਲ ਨੰਬਰ ਤੇ ਫਿਰ ਉਸ ਤੋਂ ਬਾਅਦ ਫੜੇ ਤਾਂ ਗਏ ਕਿਉਂਕਿ ਉੱਥੇ ਜਿਹੜਾ ਨੰਬਰ ਯੂਜ਼ ਹੋਇਆ ਉਹ ਕੇਵਲ ਸਿੰਘ ਦੇ بیٹے ਦਾ ਨੰਬਰ ਯੂਜ਼ ਹੋਇਆ ਜਿਸ ਤੇ ਇਹਨਾਂ ਨੇ ਕਾਨਫਰੈਂਸ ਕਾਲ ਕਿਉਂਕਿ ਉਹ ਬੰਦਾ ਤੀਸਰੀ ਜਗ੍ਹਾ ਤੇ ਬੈਠਾ ਸੀ 92 ਵਾਲਾ ਨੰਬਰ ਪਰ ਉਹਨੇ ਇਹਨਾਂ ਨੂੰ ਕਾਨਫਰੰਸ ਤੇ ਲੈ ਕੇ ਇਹਨਾਂ ਨੂੰ ਫਿਰ ਇਹ ਵੀਡੀਓਜ਼ ਭੇਜੀਆਂ ਸਾਰੀਆਂ ਤੇ ਧਮਕੀਆਂ ਵੀ ਦਿੱਤੀਆਂ ਉਹਨਾਂ ਦੀ ਹਾਜ਼ਰੀ ਤਾਂ ਜਾ ਕੇ ਫਿਰ ਜਸਲੀਨ ਕੌਰ ਸਾਨੂੰ ਮਿਲੀ ਜਸਲੀਨ ਕੌਰ ਨੇ ਜਦੋਂ ਸਾਨੂੰ ਨੰਬਰ ਦੱਸਿਆ ਤੇ ਫਿਰ ਸਾਡੀ ਨੌਲੇਜ ਚ ਜਿਹੜਾ ਦੂਸਰਾ ਕੋਟਕਪੂਰੇ ਵਾਲੇ ਬੰਦੇ ਦਾ ਨੰਬਰ ਆ ਗਿਆ ਸੀਗਾ ਉਥੋਂ ਫਿਰ ਅਸੀਂ ਇਹ ਟ੍ਰੇਸ ਕੀਤੀ ਸਰ ਕੌਣ ਕੌਣ ਨੂੰ ਇਨਵੋਲ ਕਰ ਰਹੇ ਇਹਦੇ ਚ ਹਲਦੀ ਘੜੀ ਜਿਹੜੀ ਹੈਗੀ ਆ ਰਾਜਵੀਰ ਕੌਰ ਜਿਹੜੀ ਮੇਨ ਮਤਲਬ ਜਿਹਨੇ ਡਰਾਮਾ ਕੀਤਾ ਸਾਰਾ ਤੇ ਗੁਰਵਿੰਦਰ ਸਿੰਘ ਜਿਹਨੇ ਉਹਦੀਆਂ ਇਹੋ ਜਿਹੇ ਡਰਾਮਾ ਕਰਦੇ ਦੀਆਂ ਫੋਟੋਆਂ ਬਣਾਈਆਂ ਤੇ ਉਸ ਤੋਂ ਬਾਅਦ ਇਹਦੇ ਵਿੱਚ ਗੁਰਵਿੰਦਰ ਸਿੰਘ ਤੇ ਰਾਜਵੀਰ ਪੌਰ ਦੀ ਤਾਂ ਗ੍ਰਿਫਤਾਰੀ ਪਾ ਦਿੱਤੀ ਗਈ ਹੈ ਬਾਕੀ ਜਿਹੜੇ ਦੋਸ਼ੀ ਨੇ ਹਜੇ ਫਰਾਰ ਨੇ ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੂਰੀ ਸੱਚਾਈ ਸਾਹਮਣੇ ਆਏਗੀ ਤੇ ਜਿਹੜਾ ਇਹ ਬੰਦਾ ਹੈਗਾ ਆਪਣਾ 92 ਵਾਲਾ ਜਿਹੜਾ ਰਾਹੁਲ ਆਦੇ ਆਪ ਨੂੰ ਕਹਿੰਦਾ ਹੈਗਾ ਇਹਨੂੰ ਵੀ ਕਾਬੂ ਕਰਤੀ ਕਿਉਂਕਿ ਇਹ ਕਾਬੂ ਆ ਜਾਏਗਾ ਇਹਦੇ ਬੈਂਕ ਅਕਾਊਂਟ ਸਾਡੇ ਕੋਲ ਹੈਗਾ ਇਸ ਕਰਕੇ ਇਹ ਕਾਬੂ ਆ ਜਾਵੇਗਾ ਹਾਂਜੀ ਜਿਹੜੀ ਇਹ ਆਪਣਾ ਜਸਲੀਨ ਹੈ राजवीर दी माता है। ਉਥੇ ਇਹਦੇ ਹਸਬੈਂਡ ਦੀ ਡੈਥ ਹੋਈ ਹੋਈ ਹੈ ਮਤਲਬ ਜਸਦੀਨ ਦੇ ਫਾਦਰ ਦੀ ਡੈਥ ਹੋਈ ਹੈ ਇਸ ਕਰਕੇ ਇਹ ਇੱਥੇ ਰਹਿ ਰਹੀ ਹੈ ਆਪਣੇ ਲੜਕੀ ਦੇ ਸਹੁਰੇ ਘਰ ਰਹੀ ਹੈ। ਜਿਹੜੀ 387 ਜਿਹੜੀ ਕਿ ਮਾਰ ਦੇਣ ਦੀ ਧਮਕੀ ਦੇ ਕੇ ਪੈਸੇ ਉਗਰਾਉਣਾ ਉਹ 387 120 बी 506 ਜਿਹੜੀ ਕਿ ਧਮਕੀ ਦੇਣਾ ਮਾਰਨ ਦੀ ਧਮਕੀ ਦੇਣਾ ਉਹਦੇ ਤਹਿਤ ਪਰਚਾ ਦਰਜ। ਇਸ ਤਰ੍ਹਾਂ ਇਹ ਘਟਨਾ ਆਮ ਗ੍ਰੇਮੈਂਟ ਇਹ ਅਸੀਂ ਦੇ ਰਹੇ ਹਾਂ। ਮਤਲਬ ਹੁੰਦੀਆਂ ਤਾਂ ਰਹਦੀਆਂ ਨੇ ਪਰ ਫੜੇ ਵੀ ਜਾਂਦੇ ਨੇ ਇਸ ਤੋਂ ਹੀ ਸਾਬਤ ਹੁੰਦਾ ਹੈ ਜੀ ਬੰਦਾ ਕੋਈ ਨਾ ਕੋਈ ਗਲਤੀ ਕਰਦਾ ਹੈਗਾ ਫੜਿਆ ਜਾਂਦਾ ਹੈ ਇਹ ਤਾਂ ਅਸਲ ਮਤਲਬ ਟੱਚੂਡ ਅਸਲੀ ਘਟਨਾ ਨਹੀਂ ਸੀ ਕਿ ਡਰਾਮਾ ਹੀ ਕੀਤਾ ਗਿਆ ਸੀ ਪਰ ਜੇ ਅਸਲੀ ਵੀ ਹੋਵੇ ਤਾਂ ਵੀ ਅਸੀਂ ਮਤਲਬ ਪੂਰੀ ਮੁਸਤੈਦੀ ਨਾਲ ਕੰਮ ਕਰਦੇ ਹਾਂ ਇਹ ਜਿਹਨੂੰ ਫੜ ਲੈਣ